ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਗੋਲ ਗਲੇ ਵਿੱਚ ਗੁੰਮ ਪਾਈਪਿੰਗ ਕੱਢ ਕੇ ਦਿਖਾਵਾਂਗੇ। ਅੰਦਰਲੀ ਸਾਈਡ ਆਪਾਂ ਕਿਸ ਤਰੀਕੇ ਨਾਲ ਗੁੰਮ ਪਾਈਪਿੰਗ ਕੱਢ ਸਕਦੇ ਹਾਂ ਜੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇੱਕ ਕੱਪੜੇ ਤੇ ਗਲੇ ਨੂੰ ਇਸ ਤਰੀਕੇ ਨਾਲ ਅਟੈਚ ਕਰਾਂਗੇ, ਇਸ ਤਰ੍ਹਾਂ ਜੀ, ਤੇ ਇਹਦੇ ਉੱਪਰ ਆਪਾਂ ਕੱਚੀ ਸਿਲਾਈ ਲਾ ਦਾਂਗੇ। ਠੀਕ ਹੈ ਜੀ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਗਲੇ ਦੇ ਨਾਲ ਅੱਧੇ ਅੱਧੇ ਇੰਚ ਕੱਪੜਾ ਛੱਡ ਕੇ ਬਾਕੀ ਕੱਪੜਾ ਆਪਾਂ ਕਟਿੰਗ ਕਰ ਦਿਆਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਇਸ ਤੋਂ ਬਾਅਦ ਜਿਹੜਾ ਆਹ ਵਾਲਾ ਕੱਪੜਾ ਇਹਦੇ ਉੱਪਰ ਫੋਲਡਿੰਗ ਕਰ ਦਿਆਂਗੇ ਇਸ ਤਰੀਕੇ ਨਾਲ, ਜਿਹੜੇ ਗਲੇ ਦੀ ਆ ਬੁਕਰਮ ਹੈ ਬਿਲਕੁਲ ਢਕੀ ਜਾਵੇ ਸਾਈਡ ਤੋਂ। ਕੱਪੜਾ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਤਾ। ਇਸ ਤੋਂ ਬਾਅਦ ਆਪਾਂ ਗਲੇ ਦਾ ਸੈਂਟਰ ਕਰਾਂਗੇ ਇਸ ਤਰੀਕੇ ਨਾਲ ਤੇ ਇੱਕ ਆਪਾਂ ਕੱਟ ਲਾ ਲਾਂਗੇ ਇੱਕ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਬੁਕਰਮ ਦੇ ਨਾਲ ਨਾਲ ਜਿਵੇਂ ਦੇਖੋ ਆਹ ਵਾਲੀ ਬੁਕਰਮ ਆਪਣੇ ਇਸ ਤਰੀਕੇ ਨਾਲ ਕਰਕੇ ਇੱਥੇ ਨਿਸ਼ਾਨ ਲਾ ਲਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਸਾਰੇ ਗਲੇ ਤੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਬੁਕਰਮ ਦੀ ਉਲਟ ਵਾਲੀ ਸਾਈਡ ਇਸ ਤਰੀਕੇ ਨਾਲ ਨਿਸ਼ਾਨ ਲਾ ਲਿਆ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਬਿਲਕੁਲ ਬੁਕਰਮ ਆਪਾਂ ਗਲੇ ਦੀ ਇਸ ਤਰੀਕੇ ਨਾਲ ਕਰਕੇ, ਤੇ ਜਿਹੜਾ ਆਪਾਂ ਇਹ ਨਿਸ਼ਾਨ ਲਾਇਆ ਇਹਦੇ ਉੱਪਰ ਹੀ ਆਪਣੀ ਪਾਈਪਿੰਗ ਆਊਗੀ। ਠੀਕ ਹੈ ਜੀ। ਹਾਂਜੀ, ਜਿਹੜੀ ਆਪਾਂ ਪਾਈਪਿੰਗ ਧਰਨੀ ਆ, ਆਹ ਬੁਕਰਮ ਵਾਲੇ ਪਾਸੇ ਨਹੀਂ ਧਰਨੀ, ਜਿੱਧਰ ਆਪਣੇ ਬੁਕਰਮ ਵਾਲਾ ਗਲਾ ਲੱਗਿਆ ਹੋਇਆ ਉਲਟ ਸਾਈਡ ਧਰਨੀ ਹੈ। ਠੀਕ ਹੈ, ਜਿੱਧਰ ਆਪਾਂ ਨਿਸ਼ਾਨ ਲਾਏ ਸੀ। ਤੇ ਜਿਹੜੀ ਇਹ ਡੋਰੀ ਵਾਲਾ ਪਾਸਾ ਇਹ ਆਪਾਂ ਗਲੇ ਦੇ ਬਾਹਰਲੀ ਸਾਈਡ ਰੱਖਣਾ, ਅੰਦਰਲੀ ਸਾਈਡ ਨਹੀਂ ਰੱਖਣਾ, ਬਾਹਰਲੀ ਸਾਈਡ ਇਸ ਤਰੀਕੇ ਨਾਲ ਰੱਖਾਂਗੇ। ਠੀਕ ਹੈ ਜੀ, ਤੇ ਡੋਰੀ ਦੇ ਨਾਲ ਨਾਲ ਸਿਲਾਈ ਲਾਵਾਂਗੇ ਜਿੱਥੇ ਆਪਾਂ ਪਹਿਲਾਂ ਨਿਸ਼ਾਨ ਲਾਏ ਸੀਗੇ।
ਇਸ ਤਰੀਕੇ ਨਾਲ ਪਾਈਪਿੰਗ ਲਾ ਲਈ ਹੈ, ਠੀਕ ਹੈ ਜੀ। ਤੇ ਡੋਰੀ ਵਾਲਾ ਪਾਸਾ ਆਪਣਾ ਗਲੇ ਦੇ ਬਾਹਰਲੀ ਵਾਲੀ ਸਾਈਡ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਸੂਟ ਤੇ ਅਟੈਚ ਕਰਾਂਗੇ ਇਸ ਗਲੇ ਨੂੰ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਦਾ ਸੈਂਟਰ ਕਰਾਂਗੇ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਸੈਂਟਰ ਨਾਲ ਸੈਂਟਰ ਮਿਲਾਵਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਸੈਂਟਰ 'ਚ ਇੱਕ ਸਿਲਾਈ ਲਾਵਾਂਗੇ। ਇਸ ਤੋਂ ਬਾਅਦ ਆਪਾਂ ਜਿਹੜੀ ਸਿਲਾਈ ਪਹਿਲਾਂ ਲਾਈ, ਜਿੱਥੇ ਆਪਾਂ ਪਾਈਪਿੰਗ ਲਾਈ ਹੈ ਜੀ, ਜਿਹੜੀ ਸਿਲਾਈ ਦੇ ਨਾਲ, ਉਸ ਸਿਲਾਈ ਦੇ ਉੱਪਰ ਉੱਪਰ ਹੀ ਆਪਾਂ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਠੀਕ ਹੈ ਜੀ। ਇਸ ਤੋਂ ਬਾਅਦ ਗਲੇ ਨੂੰ ਪੁੱਠੇ ਪਾਸੇ ਉਲਟਾ ਲੈਣਾ ਆਪਾਂ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਪਾਈਪਿੰਗ ਦੇ ਨਾਲ ਨਾਲ ਇੱਕ ਸਿਲਾਈ ਲਾ ਦਿਆਂਗੇ।
ਦੇਖੋ ਆਪਣੀ ਪਾਈਪਿੰਗ ਕਿੰਨੀ ਸੋਹਣੀ ਨਿਕਲੀ ਆ, ਬਿਲਕੁਲ ਬਰਾਬਰ ਬਰਾਬਰ ਸਾਰੀ ਪਾਈਪਿੰਗ ਨਿਕਲੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਗਲੇ ਤੇ ਪਾਈਪਿੰਗ ਕੱਢ ਸਕਦੇ ਹੋ ਜੀ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।